ਵਿਦਿਆ ਸੋਧੀ ਹੋਈ ਸਿਖਿਆਰਥੀ ਹੈ। ਅਜਾ ਤੁਹਾਨੂੰ ਵਿਦਿਆ ਦਾ, ਅਵਿਦਿਆ ਦਾ, ਸਿੱਖਿਆ ਦਾ ਇਹਦਾ ਪਤਾ ਹੀ ਨਹੀਂ ਜਦ ਹੈਗਾ, ਫਿਰ ਤੁਸੀਂ ਐਡਾ ਐਡੀਆਂ ਪੋਸਟਾਂ ਪਾਉਣ ਲੱਗ ਗਏ ਉਹੀ ਉੱਠ ਕੇ, ਸੂਤ ਨਾ ਪਤਾਣ ਜਲਾਹੇ ਨਾ ਠੈਂਗਾ ਠੈਂਗੀ। ਉਹ ਗੱਲਾਂ ਦਾ ਫਾਇਦਾ ਨਿਕਲੂ ਕੀ ਇਹ ਚੋਂ? ਕੋਈ ਸਾਡੇ ਕੋਲ ਰਿਕਾਰਡ ਨਹੀਂ ਹੈ ਪਿਛਲੇ ਸਿੱਖਾਂ ਦਾ ਵੀ ਕਿਸੇ ਨਾਲ ਉਲਝੇ ਹੋਣ ਗਿਆਨ 'ਚ, ਕੋਈ ਰਿਕਾਰਡ ਨਹੀਂ। ਸਿੱਖਿਆਰਥੀ ਸਿੱਖ ਹੁੰਦਾ, ਸਿੱਖਿਆ ਲੈਣ ਵਾਲਾ ਵਿਦਿਆਰਥੀ ਵਿਦਵਾਨ ਹੁੰਦਾ। ਵਿਦਵਾਨ ਉਲਝਦੇ ਨੇ, ਸਿਖਿਆਰਥੀ ਉਲਝਦੇ ਨਹੀਂ। ਅਸੀਂ ਸਿਖਿਆਰਥੀ ਤਾਂ ਕਿਹਾ ਸੀ ਵੀ ਅਸੀਂ ਉਲਝਣਾ ਨਹੀਂ, ਮੂਰਖ ਨਾਲ ਨਾ ਲੂਝੀਏ, ਪੜ ਅੱਖਰ ਬੁੱਝੀਏ। ਉਹ ਤੁਸੀਂ ਗੱਲ ਨਹੀਂ ਸੁਣੀ। ਇਸ ਕਰਕੇ ਵਿਦਵਾਨਾਂ ਦੇ ਲੈਵਲ ਤੇ ਜਾ ਕੇ ਵਿਦਵਾਨਾਂ ਨਾਲ ਉਲਝਣ ਲੱਗੇ। ਆਪਣੇ ਆਪ ਨੂੰ ਜਿਹਨੇ ਸੁਲਝਣਾ ਹੋਵੇ ਉਲਝਦਾ ਨਹੀਂ ਹੁੰਦਾ। ਉਲਝੇ ਤਾਂ ਪਹਿਲਾਂ ਹੀ ਹੋਇਆ, ਲੱਜਾ ਉਲਝੀ ਸੁਲਝ ਨਹੀਂ ਜਾਣਾ। ਅਸੀਂ ਸੁਲਝਣਾ ਸਿੱਖਣਾ, ਸੁਲਝਣਾ ਜਿਹਨੇ ਸਿੱਖਣਾ ਉਲਝਦਾ ਨਹੀਂ ਹੁੰਦਾ ਕਿਸੇ ਨਾਲ। ਵਿਚਾਰ ਵਟਾਂਦਰੇ ਨਾਲ, ਸ਼ਬਦ ਵਿਚਾਰ ਨਾਲ ਸੁਲਝ ਸਕਦਾ। ਜਿਸ ਤਰੀਕੇ ਨਾਲ ਤੁਸੀਂ ਕਰਦੇ ਹੋ ਤਾਂ ਉਲਝਦਾ ਹੀ ਹੁੰਦਾ, ਸੁਲਝਦਾ ਹੁੰਦਾ ਹੀ ਨਹੀਂ ਕੋਈ। ਤੇ ਜਿਹੜੇ ਵਾਦ ਵਿਵਾਦ ਆ, ਉਹ 'ਚ ਵਿਦਿਆ ਜਿਹੜੀ ਹੈ ਨਾ, ਵਿਦਵਾਨ ਵਾਦ ਵਿਵਾਦ ਕਰਦੇ ਹੁੰਦੇ ਨੇ। ਪਤੀ ਬਿਨਸੈ ਖੋਜੀ ਉਪਜੈ, ਖੋਜੀ ਹੁੰਦੇ ਤਾਂ ਅੰਦਰੋਂ ਗਿਆਨ ਆਪੇ ਪੈਦਾ ਹੋ ਜਾਂਦਾ, ਅਗਾਂਹ ਸਵਾਲ ਕਰਨ ਦੀ ਲੋੜ ਨਹੀਂ ਹੁੰਦੀ। ਵਾਦ ਵਿਵਾਦ ਵਾਲਿਆਂ ਦਾ ਜਿਹੜਾ ਮਾੜਾ ਮੋਟਾ ਤੁਸੀਂ ਸਮਝਿਆ ਪਹਿਲਾਂ, ਉਹ ਸਮਝਿਆ ਹੋਇਆ ਤਾਂ ਠੀਕ ਨਹੀਂ ਹੁੰਦਾ। ਤੁਸੀਂ ਮੰਨ ਲੈਂਦੇ ਹੋ ਠੀਕ ਹੈ, ਉਹਦੇ ਨਾਲ ਵਾਦ ਵਿਵਾਦ ਸ਼ੁਰੂ ਹੋ ਜਾਂਦਾ। ਦਸ ਆਦਮੀ ਕੋਈ ਗੱਲ ਸੁਣ ਲੈਣ, ਦਸਾਂ ਦੇ ਦਸ ਖਿਆਲ ਹੋਣਗੇ ਆਪਸ ਵਿੱਚ ਹੀ। ਉਹ ਕਹਿੰਦਾ ਮੇਰਾ ਠੀਕ ਆ, ਉਹ ਕਹਿੰਦਾ ਮੇਰਾ ਠੀਕ ਆ, ਉਹ ਕਹਿੰਦਾ ਠੀਕ, ਕਿਸੇ ਦਾ ਵੀ ਨਹੀਂ ਹੁੰਦਾ। ਇਹ ਜਿਹੜੀ ਬਿਮਾਰੀ ਹੈ, ਇਹ ਬਾਰ-ਬਾਰ ਪ੍ਰਭ ਜਪੀਏ ਵਾਲੀ ਗੱਲ ਨਾਲ ਹੀ ਠੀਕ ਹੁੰਦੀ ਹੁੰਦੀ ਹੈ। ਬਾਰੰਬਾਰ ਬਾਰ ਪ੍ਰਭ ਜਪੀਏ, ਬਾਰ-ਬਾਰ ਬਾਣੀ ਨੂੰ ਸੁਣੋ, ਬਾਰ-ਬਾਰ ਜੋ ਮੈਂ ਵਿਆਖਿਆ ਕਰੀ ਉਹਨੂੰ ਸੁਣੋ, ਸਮਝੋ, ਜਪੋ, ਫਿਰ ਉਹਦੇ ਚ ਜਾ ਕੇ ਤੁਹਾਡੇ ਸਾਰੇ ਨਿਕਲਣਗੇ। ਜਪਣ ਤੋਂ ਪਹਿਲਾਂ ਹੀ ਤੁਸੀਂ ਤਾਂ ਭੱਜ ਲੈਂਦੇ ਹੋ। ਬਸ ਗੱਲ। ਵਿਦਿਆਰਥੀ ਵੈਸੇ ਮਾਇਆ ਦਾ ਹੁੰਦਾ ਹੈ, ਸਿੱਖਿਆਰਥੀ ਸਿੱਖ ਹੁੰਦਾ ਹੈ, ਸਿੱਖਿਆ ਲੈਣ ਵਾਲਾ ਹੁੰਦਾ ਹੈ। ਵਿਦਿਆਰਥੀ ਤਾਂ ਵਿਦਿਆ ਤਾਂ ਫਿਜ਼ੀਕਲ ਵੀ ਹੁੰਦੀ ਹੈ ਵੈਸੇ, ਅੱਗੇ ਤੀਰ ਸ਼ਾਸਤਰ ਵਿਦਿਆ ਵੀ ਇੱਕ ਵਿਦਿਆ, ਉਹ ਵਿਦਿਆ ਹੈ। ਇਹ ਵਿਦਿਆ ਨਹੀਂ ਹੈ, ਇਹ ਬ੍ਰਹਮ ਵਿਦਿਆ ਹੈ। ਜੇ ਵਿਦਿਆ ਤਾਂ ਬ੍ਰਹਮ ਵਿਦਿਆ ਹੈ, ਵਿਦਿਆ ਨਹੀਂ ਹੈ। ਇਸ ਕਰਕੇ ਵਿਦਿਆਰਥੀਆਂ ਵਾਸਤੇ, ਵਿਦਵਾਨਾਂ ਵਾਸਤੇ ਗੁਰਮਤਿ 'ਚ ਕੋਈ ਜਗ੍ਹਾ ਹੀ ਨਹੀਂ। ਬਹੁਤ ਵਾਰ ਮੈਂ ਕਿਹਾ, ਪਰ ਇਹ ਵਿਦਵਾਨ ਨੇ ਸਾਰੇ, ਵਿਦਵਾਨਾਂ ਨਾਲ ਉਲਝਣਾ ਬੇਵਕੂਫੀ ਤੋਂ ਸਿਵਾ ਕੁਛ ਨਹੀਂ। ਤੁਸੀਂ ਆਪਣੀ ਗੱਲ ਕਹੀ ਜਾਓ। ਵਿਦਵਾਨ ਜਿਹੜੇ ਨੇ ਝੱਖ ਮਾਰਦੇ ਨੇ, ਮਾਰੀ ਜਾਣ। ਵਿਦਵਾਨ ਝੱਖ ਮਾਰਦੇ ਹੀ ਹੁੰਦੇ ਨੇ, ਮਾਰਦੇ ਹੀ ਸੀ ਪਹਿਲਾਂ ਵੀ। ਝੱਖ ਬੋਲਣ ਕਿਆ ਜੱਗ ਸੰਵਾਦ, ਇਹ ਪੰਕਤੀ ਲਿਖਣ ਦਾ ਕੀ ਮਤਲਬ ਸੀ? ਇਹਨਾਂ ਨਾਲ ਬੋਲ ਚਾਲ ਕਰਨੀ, ਝੱਖ ਮਾਰਨਾ। ਉਹ ਤਾਂ ਝੱਖ ਮਾਰਦੇ ਨੇ, ਤੁਸੀਂ ਵੀ ਝੱਖ ਮਾਰਨ ਲੱਗੇ। ਇਹ ਝੱਖ ਮਾਰਨ ਤੋਂ ਸਿਵਾ ਕੁਝ ਵੀ ਨਹੀਂ ਹੈ ਇਹ 'ਚ ਨਿਕਲਣ ਵਾਲਾ। ਇਹ ਆਪਣਾ ਭੁਲੇਖਾ ਆਪ ਦੂਰ ਕਰੋ ਪਹਿਲਾਂ। ਦੂਜਿਆਂ ਨੂੰ ਬਾਅਦ ਚ ਮਨਾਈਏ, ਪਹਿਲਾਂ ਆਪਾਂ ਆਪ ਮੰਨੀਏ, ਆਪ ਸਮਝੀਏ ਕੀ ਗੱਲ ਹੈ। ਬਿਨਾਂ ਸਮਝੇ ਦੂਏ ਨੂੰ ਸਮਝਾਉਣ ਨਹੀਂ ਜਾਈਦਾ ਹੁੰਦਾ। ਉਹ ਫਿਰ ਇਹੋ ਜਿਹੇ ਕੰਮ ਹੁੰਦੇ ਨੇ ਜਿਹੜੇ ਹੋ ਰਹੇ ਨੇ। ਇਹ ਕੰਮ ਹੈ ਉਹ ਸਿਖਿਆਰਥੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਸਿਖਿਆਰਥੀ, ਕਹਿੰਦੇ ਨੇ, ਹੈ ਤਾਂ ਨਹੀਂ। ਸਿਖਿਆਰਥੀ ਸ਼ਬਦ ਤਾਂ ਲਿਖਿਆ ਸੀ ਵੀ ਅਸੀਂ ਵਿਦਿਆਰਥੀ ਨਹੀਂ ਹੈਗੇ। ਵਿੱਦਿਆ ਜਿਹੜੀ ਹੈ, ਵਿੱਦਿਆ ਨਾ ਪੜੂ ਬਾਦ ਨਾ ਜਾਣੂ। ਪਹਿਲਾਂ ਕਬੀਰ ਵਿਦਵਾਨ ਹੈ, ਜਿਹਨਾਂ ਕੱਚੀ ਬਾਣੀ ਲਿਖੀ ਹੈ, ਵਿਦਵਾਨ ਹੈ ਉਹ। ਜਦ ਵਿੱਦਿਆ ਸੋਧੀ ਹੈ, ਉਹ ਸਿਖਿਆਰਥੀ ਬਣ ਗਿਆ। ਵਿੱਦਿਆ ਸੋਧੀ ਹੋਈ ਸਿਖਿਆਰਥੀ ਹੈ। ਅਜਾ ਤੁਹਾਨੂੰ ਵਿੱਦਿਆ ਦਾ, ਅਵਿਦਿਆ ਦਾ, ਸਿੱਖਿਆ ਦਾ ਇਹਦਾ ਪਤਾ ਹੀ ਨਹੀਂ ਜਦ ਹੈਗਾ, ਫਿਰ ਤੁਸੀਂ ਐਡਾ ਐਡੀਆਂ ਪੋਸਟਾਂ ਪਾਉਣ ਲੱਗ ਗਏ ਉਹੀ ਉੱਠ ਕੇ, ਸੂਤ ਨਾ ਪਤਾਣ ਜਲਾਹੇ ਨਾ ਠੈਂਗਾ ਠੈਂਗੀ। ਉਹ ਗੱਲਾਂ ਦਾ ਫਾਇਦਾ ਨਿਕਲੂ ਕੀ ਇਹ ਚੋਂ? ਨਿਕਲਣ ਨੂੰ ਕੁਝ ਨਹੀਂ ਹੈ ਇਹਨਾਂ ਦੇ ਵਿੱਚ। ਕਈ ਵਾਰ ਹਟਾਇਆ ਵੀ ਤੁਸੀਂ ਨਾ ਇਹ ਕੰਮ ਕਰੋ, ਨਾ ਕਰੋ। ਇਹਦਾ ਮਤਲਬ ਤੁਸੀਂ ਸਮਝਣ ਵਾਸਤੇ ਨਹੀਂ ਕੁਝ ਕਰ ਰਹੇ, ਤੁਸੀਂ ਬਹਿਸ ਵਾਸਤੇ ਹੀ ਕਰ ਰਹੇ ਹੋ, ਸੁਣ ਰਹੇ ਹੋ ਜਿਹੜਾ ਕੁਝ ਸੁਣ ਰਹੇ ਹੋ, ਸਿੱਖਿਆ ਵਾਸਤੇ ਨਹੀਂ ਸੁਣ ਰਹੇ। ਕਿਹਾ ਤਾਂ ਮੇਰੇ ਹੀ ਬਥੇਰਾ ਕੁਝ ਹੋਇਆ, ਉਹ ਕਹਿੰਦੇ ਥੋੜਾ, ਤੁਸੀਂ ਜ਼ਿਆਦਾ ਕਹੋਗੇ ਹੋਰ। ਕੋਈ ਕੁਝ ਕਿਹਾ ਹੋਇਆ ਬਥੇਰਾ, ਤੁਸੀਂ ਆਪਣਾ ਸੁਣਿਓ ਜਾਓ, ਸਮਝਿਓ ਜਾਓ, ਕਿਉਂਕਿ ਜੋ ਕੁਝ ਕਿਹਾ ਹੋਇਆ ਉਹਦੀ ਰੇਂਜ ਤੁਸੀਂ ਆਪ ਵੀ ਆ ਜਾਂਦੇ ਹੋ। ਇਹ ਵੀ ਖਿਆਲ ਹੈ ਰੱਖੋ। ਜਿੱਥੇ ਗਾਹਕ ਨਾ ਹੋਵੇ, ਬਿਨ ਗਾਹਕ ਗੁਣ ਵੇਚੀਏ, ਉਹ ਵੀ ਕਿਹਾ ਹੈ। ਉੱਥੇ ਕੌਣ ਗਾਹਕ ਹੁੰਦਾ ਜੇ ਤਾਂ ਤੁਸੀਂ ਜਾ ਕੇ ਉੱਥੇ ਇੰਟਰਨੈਟ ਤੇ ਇਹ ਸੌਦਾ ਵੇਚਦੇ ਹੋ? ਕੋਈ ਹੁੰਦਾ? ਉਹ ਤੁਹਾਨੂੰ ਧਾਤ ਪਈ ਹੋਈ ਹੈ ਕਿ ਇਹ ਪੁੱਠੀ ਆਦਤ ਹੈ, ਇਹ ਛੱਡ ਨਹੀਂ ਹੁੰਦੀ। ਜਿਵੇਂ ਫੀਮ ਨਹੀਂ ਛੱਡ ਹੁੰਦੀ ਫੀਮੀ ਤੇ, ਇਹ ਤੁਹਾਨੂੰ ਆਦਤ ਪਈ ਹੋਈ ਹੈ। ਇਹ ਪੁੱਠੀ ਆਦਤ ਹੈ, ਚੰਗੀ ਆਦਤ ਨਹੀਂ ਹੈ।
ਨਾਲੇ ਰਿਐਕਸ਼ਨ ਕਰਦਾ ਹੀ ਹੁੰਦਾ ਗਿਆਨ। ਥੋੜਾ ਗਿਆਨ ਹੈ, ਰਿਐਕਸ਼ਨ ਕਰਦਾ ਹੁੰਦਾ, ਜਾਂ ਪੂਰਾ। ਛੂਛਾ ਘੱਟ ਬੋਲੇ, ਭਰਿਆ ਹੋਇਆ ਨਾ ਕਬਹੂ ਡੋਲੇ। ਛੂਛਾ ਘੱਟ ਜਿਹੜਾ ਬੋਲਦਾ ਹੁੰਦਾ, ਜਿਵੇਂ ਤੁਸੀਂ ਕਰਦੇ ਹੋ, ਜਾਂ ਛੂਛਾ ਘੱਟ ਤੁਸੀਂ ਕਹਿੰਦੇ ਬੋਲਾ ਹੈ, ਜਾਂ ਤੁਸੀਂ ਬੋਲਦੇ ਛੂਛਾ ਘੱਟ ਹੈ, ਫਿਰ ਇਹ ਹੋਰ ਕੀ ਹੈ? ਭਰਿਆ ਹੋਇਆ ਨਾ ਕਬਹੂ ਡੋਲੇ, ਉਹ ਡੋਲਦਾ ਹੀ ਨਹੀਂ, ਜੋ ਮਰਜ਼ੀ ਕਹੀ ਜਾਓ ਉਹਨੂੰ। ਕਬੀਰ ਨੂੰ ਕੁੱਤਾ ਕਹੀ ਗਏ, ਜੋ ਕੁਝ ਕਹੀ ਗਏ, ਉਹ ਕਹਿੰਦਾ ਠੀਕ ਹੈ, ਮੈਂ ਕੁੱਤਾ ਹੀ ਹਾਂ। ਉਹਨੇ ਸਾਬਤ ਨਹੀਂ ਕੀਤਾ ਵੀ ਮੈਂ ਨਹੀਂ ਕੁੱਤਾ, ਤੁਸੀਂ ਕੁੱਤੇ ਹੋ। ਬੌਰਾ ਵੀ ਉਹਨੇ ਕਿਹਾ ਵੀ ਮੈਂ ਬੌਰਾ, ਰਾਮ ਕੀ ਉਹ ਬੌਰਾ। ਵੀ ਲੋਕ ਮੇਰਾ ਮਰਮ ਨਹੀਂ ਜਾਣਦੇ, ਮੈਨੂੰ ਬੌਰਾ ਕਹਿੰਦੇ ਨੇ, ਪਰ ਸੋ ਬੌਰਾ ਜੋ ਆਪਣਾ ਪਛਾਣੇ। ਬੌਰਾ ਤਾਂ ਉਹ ਜਿਹੜਾ ਆਪ ਨਹੀਂ ਪਛਾਣਦਾ। ਕਿਸੇ ਨੂੰ ਬੌਰਾ ਨਹੀਂ ਕਿਹਾ, ਵੀ ਜੇ ਆਪ ਨਹੀਂ ਪਛਾਣਦਾ ਉਹ ਬੌਰਾ ਅਸਲ ਦੇ ਵਿੱਚ ਤਾਂ। ਉਹ ਪਹਿਲਾਂ ਹੀ ਕਹੀਆਂ ਹੋਈਆਂ ਗੱਲਾਂ ਨੇ। ਇਹ ਗੱਲਾਂ ਸਾਡੇ ਖਿਲਾਫ ਵੀ ਜਾਂਦੀਆਂ ਨੇ, ਜੇ ਅਸੀਂ ਕੱਚਾ ਗਿਆਨ ਘੋਲਦੇ ਹਾਂ ਜਾ ਕੇ, ਕੜ੍ਹੀ ਕੱਚੀ ਘੋਲਦੇ ਹਾਂ ਨਾ, ਸਾਡੇ ਖਿਲਾਫ ਜਾਂਦੀਆਂ ਨੇ। ਸਾਡੇ ਤੇ ਵੀ ਇਹੀ ਲਾਗੂ ਨੇ, ਉਹਨਾਂ ਤੇ ਲਾਗੂ ਨਹੀਂ ਕਿਤੇ। ਹੁਣ ਜੇ ਸਿੱਖਿਆਰਥੀ ਹੁੰਦੇ ਤਾਂ ਤਾਂ ਗੱਲ ਮੰਨਦੇ,
ਜੀ।
ਸਿੱਖਿਆਰਥੀ ਹੁੰਦੇ ਤਾਂ ਗੱਲ ਮੰਨ ਲੈਂਦੇ, ਸਮਝ ਆ ਜਾਂਦੀ ਇਹਨਾਂ ਦੇ। ਸਿੱਖਿਆਰਥੀ ਦਾ ਘਰ ਬਹੁਤ ਦੂਰ ਹੈ। ਸਿੱਖਿਆਰਥੀ ਇੱਕੋ ਨਿਕਲਿਆ ਸੀ ਗੁਰੂ ਨਾਨਕ ਤੋਂ। ਸਿੱਖਿਆ ਅਰਥੀ ਨਹੀਂ ਇਹ ਸੁਣਦੇ ਪੜ੍ਹਦੇ, ਇਹ ਤਾਂ ਝਗੜਾ ਅਰਥੀ ਨੇ, ਝਗੜਾ ਕਰਨ ਵਾਸਤੇ ਪੜ੍ਹਦੇ ਸੁਣਦੇ ਨੇ, ਸੁਣਦੇ ਨੇ। ਸਿੱਖਿਆ ਵਾਸਤੇ ਜਿਹੜੇ ਪੜ੍ਹਦੇ ਸੁਣਦੇ ਉਹਨਾਂ ਨੂੰ ਝਗੜਾ ਕਰਨ ਦੀ ਕੀ ਲੋੜ ਹੈ? ਤਾਂ ਥੋੜਾ ਜਿਹਾ ਲੈ ਕੇ ਸਮਝ ਜਦ ਹੀ ਇੰਟਰਨੈਟ ਤੇ ਭੱਜ ਲੈਂਦੇ, ਜਿਹੜੇ ਝਗੜਾ ਅਰਥੀ ਨੇ, ਸਿੱਖਿਆਰਥੀ ਨਹੀਂ ਹਨ। ਝਗੜਾ ਕਰਨ ਨੂੰ ਇਹ ਕਿਸੇ ਦੀ ਅਕਲਮੰਦੀ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜਿਹੜੇ ਬਹੁਤ ਸਿਆਣੇ ਆਦਮੀ ਨੇ ਉਹ ਤੁਹਾਨੂੰ ਠੀਕ ਸਮਝਦੇ ਨੇ। ਜੇ ਜੇ ਉਹ ਮੂਰਖ ਨੇ, ਉਹ ਜੇ ਉਹ ਮੂਰਖ ਨੇ, ਕੋਈ ਬਹੁਤਾ ਫਰਕ ਨਹੀਂ ਹੁੰਦਾ। ਝਗੜਾ ਕਰਨ ਵਾਸਤੇ ਗਿਆਨ ਨਹੀਂ ਹੁੰਦਾ। ਗਿਆਨ ਵਿਚਾਰ ਦਾ ਵਿਸ਼ਾ ਹੈ। ਜਿੱਥੇ ਵਿਚਾਰ ਹੈ ਨਹੀਂ ਉੱਥੇ ਉਹ ਸੰਗਤ ਦੇ ਵਿੱਚ ਥੋੜਾ ਜਾਣ ਦਾ ਪਹਿਲਾ ਮਤਲਬ ਕੀ ਹੈ, ਮੈਨੂੰ ਇਹ ਦੱਸੋ। ਜਿਹੜਾ ਹੈ ਹੀ ਕੁਸੰਗ, ਉੱਥੇ ਤੁਹਾਡਾ ਉਹ ਪੋਸਟਾਂ ਪਾਉਣ ਦਾ ਮਤਲਬ ਕੀ ਹੈ? ਜੇ ਪਾਉਣੇ ਹੋ ਤਾਂ ਬਿਲਕੁਲ ਗੁਰਮਤਿ ਦੇ ਖਿਲਾਫ ਹੈ, ਤੁਹਾਡਾ ਐਕਟ ਗੁਰਮਤਿ ਦੇ ਖਿਲਾਫ ਹੈ। ਸਾਡਾ ਇਹਨਾਂ ਹੋਰ ਕਿਸੇ ਨਾਲ ਕੋਈ ਰੌਲਾ ਨਹੀਂ।
ਰੌਲਾ ਜ਼ਿੰਮੇਵਾਰ ਜਮਾਤ ਸੀ ਜਿਹੜੀ ਸ਼੍ਰੋਮਣੀ ਕਮੇਟੀ ਸੀ, ਜਿਹਦਾ ਪ੍ਰਚਾਰ ਸੀ, ਉਹਨੇ ਐਡਮਿਟ ਕਰ ਲਿਆ। ਬਾਕੀ ਅਸੀਂ ਕੀ ਲੈਣਾ, ਬਾਕੀਆਂ ਨੂੰ ਆਪੇ ਬੰਦ, ਬਾਕੀ ਆਪੇ ਬੰਦ ਹੋ ਜਾਣਗੇ। ਇਹ ਸ਼੍ਰੋਮਣੀ ਕਮੇਟੀ ਨੂੰ ਕਹਿਣ ਉਹ ਵੀ ਭਾਈ ਇਹ ਜਿਹੜੀ ਪਹਿਲੀ ਵਿਚਾਰਧਾਰਾ ਇਹ ਗਲਤ ਕਿਉਂ ਹੈ, ਤੁਸੀਂ ਕਾਹਤੇ ਗਲਤ ਕਿਹਾ?
ਹੈਲੋ।
ਉਹ ਜਿਹੜਾ ਹੁਣ ਫਰਕ ਹੈਗਾ ਉਹ ਨਿਕਲ ਜੂਗਾ, ਆਪੇ ਕੱਢ ਲੈਣਗੇ। ਉਹ ਹੁਣ ਉਹ ਤਾਂ ਹੁਣ ਗਾਹਾਂ ਪ੍ਰੋਸੀਜਰ ਚੱਲੂ, ਕਿਹੜਾ ਇੱਕ ਦਿਨ ਚ ਇੱਕ ਦਿਨ ਚ ਖਰਾਬੀ ਨਹੀਂ ਪਈ, ਇੱਕ ਦਿਨ ਚ ਠੀਕ ਨਹੀਂ ਹੁੰਦਾ। ਖਰਾਬੀ ਤਾਂ ਭਾਈ ਕਬੀਰ ਵੇਲੇ ਦੀ, ਕਬੀਰ ਤੋਂ ਵੀ ਪਹਿਲਾਂ ਦੀ ਪੰਡਤ ਨੇ ਜਾਂ ਸਿਮਰਤ ਸ਼ਾਸਤਰ ਜਾਂ ਪੜ੍ਹੇ ਜਦ ਦੀ ਖਰਾਬੀ ਪਈ ਹੋਈ ਹੈ, ਇਹ ਅੱਜ ਦੀ ਨਹੀਂ ਪਈ ਹੋਈ। ਜਾਂ ਵੇਦ ਤੋਂ ਸਿਮਰਤ ਸ਼ਾਸਤਰ ਬਣਾਏ ਨੇ ਜਾਂ ਬਾਟ ਪੜ੍ਹੀ ਹੈ ਪੰਡਤ ਨੇ, ਪੰਡਤ ਬਾੜੀ ਬਾਟ, ਅੱਜ ਦੀ ਨਹੀਂ ਖਰਾਬੀ ਹੈ। ਅਸੀਂ ਤਾਂ ਆਪਣੇ ਗੁਰਦੁਆਰਿਆਂ ਚੋਂ ਖਰਾਬੀ ਕੱਢਣੀ ਹੈ, ਜਿਹਨੇ ਹੋਰ ਕਿਤੇ ਰੱਖਣੀ ਹੈ ਰੱਖ ਲਵੇ, ਅਸੀਂ ਆਪਣੇ ਪ੍ਰਚਾਰ ਚੋਂ ਕੱਢ ਦੇਣੀ ਹੈ। ਜੇ ਹੁਣ ਪੰਡਤਾਂ ਨੇ ਬ੍ਰਾਹਮਣਾਂ ਨੇ ਆਪਣੇ ਮੰਦਰਾਂ 'ਚ ਰੱਖਣੀ ਹੈ ਰੱਖਦੇ ਰਹਿਣ, ਆਪਾਂ ਨੇ ਕੀ ਲੈਣਾ ਉਹਨਾਂ ਤੇ? ਉਹ ਆਪਣਾ ਪ੍ਰਚਾਰ ਕਰੀ ਜਾਣ, ਅਸੀਂ ਗੁਰਬਾਣੀ ਦਾ ਕਰੀ ਜਾਣਾ। ਸਾਰੇ ਨਹੀਂ ਗੁਰਬਾਣੀ ਦੇ ਹੁੰਦੇ, ਇਹ ਧਰਮ ਦੇ ਭੁੱਖੇ। ਧਰਮ ਦੀ ਇੱਛਾ ਸਾਰਿਆਂ ਨੂੰ ਨਹੀਂ ਹੁੰਦੀ, ਇਹ ਜਥੇਬੰਦੀਆਂ ਨੂੰ ਨਹੀਂ ਹੁੰਦੀ, ਇਹ ਤਾਂ ਮਾਇਆਧਾਰੀ ਨੇ। ਇਹ ਹਟ ਕਰ ਮਰੇ ਨਾ ਲੇਖੇ ਪਾਏ, ਨਹੀਂ ਲੇਖੇ ਲੱਗਣੇ। ਤੁਸੀਂ ਰੌਲਾ ਪਾਈ ਜਾਓ, ਉਹ ਹਜਮ ਕਿਉਂ ਨਹੀਂ ਹੋ ਰਿਹਾ ਤੁਹਾਡੇ? ਇਹ ਹੈ ਇਹਦਾ ਮਤਲਬ ਹੈ ਹਾਜ਼ਮਾ ਖਰਾਬ ਹੈ। ਉਹ ਜਨਾਨੀਆਂ ਦੇ ਕਹਾਵਤ ਬਣੀ ਹੈ, ਉਹ ਕਹਿੰਦੀ ਵੀ ਉਹਨੂੰ ਜਨਾਨੀ ਨੂੰ ਕਿਸੇ ਨੇ ਕਹਿਤਾ ਵੀ ਉਹ ਕੋਈ ਗੱਲ ਦੱਸਤੀ ਵੀ ਗਾਹਾਂ ਨਾ ਦੱਸੀ, ਉਹਦੇ ਢਿੱਡ 'ਚ ਵੱਟ ਆਉਣ ਲੱਗ ਗਿਆ ਸੀ। ਉਹ ਗਾਹਾਂ ਦੱਸਿਆ ਵੀ ਤੂੰ ਗਾਹਾਂ ਨਾ ਦੱਸੀ, ਗਾਹਾਂ ਵਾਲੀ ਨੇ ਗਾਹਾਂ ਦੱਸਤੀ ਵੀ ਗਾਹਾਂ ਨਾ, ਉਹ ਗੱਲ ਤੁਹਾਡੀ ਹੈ, ਫਿਰ ਤੁਹਾਡਾ ਹਜਮ ਨਹੀਂ ਹੁੰਦੀ ਕੋਈ ਗੱਲ। ਆਦਮੀ ਵਾਲਾ ਜਿਗਰਾ ਨਹੀਂ ਹੈ ਇਹ, ਇਹ ਆਦਮੀਆਂ ਦੀ ਭਗਤੀ ਹੈ, ਆਦਮੀਆਂ ਦਾ ਜਿਗਰਾ ਹੁੰਦਾ, ਖੂਹ ਸੁੱਟ ਦੀ ਗੱਲ ਕਹਿਤੀ। ਇਹ ਤਾਂ ਜਨਾਨੀ ਵਾਲੀਆਂ ਗੱਲਾਂ ਨੇ, ਆਦਮੀ ਦੀ ਤਾਂ ਗੱਲ ਹੀ ਨਹੀਂ ਹੈ। ਜਦੇ ਭੱਜ ਲੈਣਾ ਬਾਜ਼ਾਰ ਨੂੰ ਦੱਸਣ ਵੀ ਮੈਨੂੰ ਆ ਪਤਾ, ਵਾਹ ਬਈ ਵਾਹ, ਬੜੀ ਅਕਲ ਦੀ ਗੱਲ ਹੈ, ਬਹੁਤ ਓਛੀ ਹੈ ਇਹ ਗੱਲ, ਓਛੀ ਮੱਤ
ਕਿਸੇ ਉੱਤਰ ਸਵਾਰ।
ਤਾਂ ਓਛੀ ਮੱਤ ਹੈ, ਓਛੀ ਮੱਤ ਹੋਰ ਕੀ ਹੁੰਦੀ ਹੈ? ਤਾਂ ਉਹਨਾਂ ਕੋਲ ਤਾਂ ਓਛੀ ਮੱਤ ਹੈ, ਤੁਸੀਂ ਕੀ ਲੈਣਾ? ਤੁਸੀਂ ਆਪਣਾ ਚੁੱਪ ਰਹੋ, ਮਸਤ ਰਹੋ, ਜੇ ਜਵਾਬ ਹੋਊ ਅਸੀਂ ਆਪੇ ਦੇ ਦਾਂਗੇ। ਨਾ ਲੋੜ ਕੀ ਹੈ, ਲੜਾਈ ਜਿੱਤੀ ਹੋਈ ਹੈ ਹੁਣ, ਹੁਣ ਲੋੜ ਕੀ ਹੈ? ਹੁਣ ਤਾਂ ਲੋੜ ਹੀ ਨਹੀਂ ਹੈ ਇਸ ਗੱਲ ਦੀ। ਚਲੋ ਕਿਸੇ ਵੇਲੇ ਲੋੜ ਸੀ ਮੰਨ ਲੈਂਦੇ ਹਾਂ, ਹੁਣ ਤਾਂ ਲੋੜ ਹੀ ਨਹੀਂ ਹੈ।
ਹੁਣ ਲੋੜ ਜੋੜਨ ਦੀ। ਸਿੱਖੀ ਇੱਕ ਡਿਸਪਲਿਨਡ ਲਾਈਫ ਹੈ। ਕੋਈ ਬੋਲਦਾ ਹੀ ਨਹੀਂ ਸੀ ਹੁੰਦਾ ਗੁਰੂ ਤੋਂ ਬਿਨਾਂ ਸਿੱਖੀ ਬਾਰੇ, ਕੁਛ ਵੀ ਕਿਸੇ ਨੂੰ ਅਥਾਰਟੀ ਨਹੀਂ ਕੁਛ ਕਹਿਣ ਦੀ, ਇੱਥੇ ਕੋਈ ਪਤਾ ਹੀ ਨਹੀਂ ਹੈ। ਦੇ ਦੇਣ ਪਹਿਲਾਂ ਆਪ ਤਾਂ ਲੈ ਲੈਣ, ਮੈਂ ਤਾਂ ਇਹ ਕਹਿਣਾ ਆਪ ਤਾਂ ਲਿਆ ਨਹੀਂ ਤੁਸੀਂ, ਦੇ ਦਿਓ ਪਹਿਲਾਂ ਲੈ ਲਓ, ਸਾਬਤ ਕਰੋ ਅਸੀਂ ਲੈ ਲਿਆ, ਫੇਰ ਕਹਿਣਾ ਫਿਰ ਦੇ ਦਿਓ, ਜਾਂ ਫਿਰ ਇੱਕ ਇੱਕ ਦੋ ਦੋ ਬਾਣੀਆਂ ਦੇ ਅਰਥ ਕਰਕੇ ਠੀਕ ਹੈ ਛਪਾ ਦੇਣ, ਫਿਰ ਦੇਖਾਂਗੇ ਵੀ ਇਹਨਾਂ 'ਚ ਕਿੰਨੀ ਕਿਤਾਬ ਹੈ। ਕਥਾ ਹੀ ਪਾਈ ਜਾਣ ਕਰ ਕਰਕੇ, ਬਾਣੀ ਪਈ ਨਹੀਂ ਹੈ ਕੋਈ ਜਿਹੜੀ ਮੈਂ ਕੀਤੀ ਨਹੀਂ, ਪਤਾ ਹੀ ਨਹੀਂ ਕੀਤੀ ਹੈਗੀ। ਮੈਨੂੰ ਪਤਾ ਸੀ ਇਹ ਜਿਹੜੀਆਂ ਨੇ ਨਾ ਇਹ ਜਿਹੜੇ ਜੰਮਦੇ ਨੇ ਤੂੰ ਕਰਦੇ ਪਈ ਜਿਹੜੀ ਰਹਿ ਗਈ। ਚੱਲ ਜੇ ਗੱਲ ਵੀ ਕਰੀਦੀ ਹੈ ਦੂਏ ਨਾਲ ਇਸ ਤਰੀਕੇ ਨਾਲ ਕਰੀਦੀ ਹੈ ਜਿਹਦਾ ਗੁੱਸਾ ਨਾ ਵਧੇ। ਜੇ ਤੁਸੀਂ ਗੱਲ ਵੀ ਕਰਨੀ ਹੈ ਤੁਸੀਂ ਇਹ ਤਰੀਕੇ ਨਾਲ ਕਰੋ ਜਿਹਦੇ ਨਾਲ ਗੁੱਸਾ ਵੀ ਅਗਲਾ ਗੁੱਸਾ ਨਾ ਕਰੇ। ਜੇ ਗੁੱਸਾ ਕਰਦਾ ਦੀਂਦਾ ਉਹਨੂੰ ਕਹੋ ਕਰੋ ਹੀ ਨਾ। ਮੈਂ ਤਾਂ ਕਦੇ ਕਿਹਾ ਨਹੀਂ ਕਿਸੇ ਨੂੰ, ਇੰਟਰਨੈਟ ਤੇ ਪਾਤਾ, ਕੋਈ ਸੁਣੇ ਕੋਈ ਨਾ ਸੁਣੇ, ਕੋਈ ਮੰਨੇ ਕੋਈ ਨਾ ਮੰਨੇ। ਸੁਣ ਵੀ ਰਹੇ ਨੇ, ਮੰਨ ਵੀ ਰਹੇ ਨੇ, ਜਿੰਨੀ ਕਿਸੇ ਦੀ ਹਿੰਮਤ ਹੈ। ਜਿਵੇਂ ਹੀ ਹੁੰਦਾ ਹੁੰਦਾ, ਜਿੰਨੀ ਹਿੰਮਤ ਹੈ ਓਨਾ ਹੀ ਮੰਨ ਹੁੰਦਾ ਹੁੰਦਾ। ਕੋਈ ਜ਼ਿਆਦਾ ਵੀ ਮੰਨ ਸਕਦਾ, ਕੋਈ ਘੱਟ ਵੀ। ਹੁਣ ਮੈਂ ਕਹਾਂ ਵੀ ਤੁਸੀਂ ਸਾਰੇ ਮੰਨੋ ਜਿੰਨੀ ਮੈਂ ਮੰਨੀ ਹੋਈ ਹੈ, ਜਾਂ ਤੂੰ ਕਹੇ ਜਿੰਨੀ ਮੈਂ ਮੰਨੀ, ਇਹ ਏਦਾਂ ਨਹੀਂ ਚੱਲਦਾ ਕੰਮ। ਨਹੀਂ ਹੁੰਦਾ। ਆਪਣੇ ਵਾਸਤੇ ਮੰਨਣਾ, ਉਹ ਦੂਏ ਨੇ ਆਪਣੇ ਵਾਸਤੇ ਮੰਨਣਾ। ਜਿੰਨਾ ਗੁੜ ਪਾਓ ਕੋਈ ਮਿੱਠਾ ਹੋ ਜੂ ਉਹਦਾ, ਉਹਨਾਂ ਉਹਨਾਂ ਨੂੰ ਲਾਭ ਹੋ ਜੂ, ਤੁਹਾਨੂੰ ਕੀ ਨੁਕਸਾਨ ਹੈ? ਤੁਸੀਂ ਆਪਣਾ ਮੰਨਣਾ ਛੱਡ ਕੇ ਉਲਟੇ ਰਾਹ ਪੈਂਦੇ ਹੋ। ਕਿਹੜਾ ਪਰਉਪਕਾਰ ਦੀ ਗੱਲ ਹੈ, ਕਿਹੜੀ ਅਕਲ ਦੀ ਗੱਲ ਹੈ? ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ। ਅਗਵਾਈ ਦੇ ਸਕਦਾ ਹੈ ਸਿੱਖ, ਅਗਵਾਈ ਗੁਰੂ ਵਾਲੇ ਹੀ ਦੇਣਗੇ ਹੁਣ ਦੁਨੀਆ ਨੂੰ, ਪਰ ਗੁਰੂ ਨੂੰ ਸਮਝ ਕੇ ਦੇਣਗੇ ਅਗਵਾਈ। ਲੋੜ ਹੈ ਦੁਨੀਆ ਨੂੰ ਸਿੱਖੀ ਦੀ ਅਗਵਾਈ 'ਚ ਚੱਲਣ ਦੀ। ਸਿੱਖਾਂ ਦੀ ਅਗਵਾਈ 'ਚ ਕਿਸੇ ਨੇ ਨਹੀਂ ਚੱਲਣਾ, ਸਿੱਖੀ ਦੀ ਅਗਵਾਈ ਚੱਲਣਾ। ਸਿੱਖੀ ਦੀ ਗੱਲ ਕਰਨੀ ਚਾਹੀਦੀ ਹੈ, ਸਿੱਖਾਂ ਦੀ ਗੱਲ ਨਹੀਂ ਕਰਨੀ ਚਾਹੀਦੀ। ਸਿੱਖ ਤਾਂ ਸਾਰੇ ਹੀ ਨੇ, ਸਾਰੇ ਗੁਰੂ ਵਾਲੇ ਨੇ, ਸਾਰੇ ਪਰਮੇਸ਼ਰ ਵਾਲੇ ਨੇ। ਪਰਮੇਸ਼ਰ ਸਾਰੇ ਮੰਨਦੇ ਹੀ ਨੇ, ਸਾਰੀ ਦੁਨੀਆ ਮੰਨਦੀ ਹੈ ਪਰਮੇਸ਼ਰ ਹੈਗਾ। ਜਿਹੜੇ ਮੰਨਦੇ ਨੇ ਉਹ ਸਿੱਖ ਨੇ।
ਫਿਰ ਤੱਕ ਜੂਨ ਸਿੱਖ ਹੈ, ਜਦੋਂ ਦਾ ਪਹਿਲੀ ਪੌੜੀ ਚੜ੍ਹਨ ਲੱਗਿਆ ਉਦੋਂ ਦਾ ਹੀ ਸਿੱਖ ਹੈ। ਸਿੱਖ ਬਹੁਤ ਵੱਡੇ ਦਾਇਰੇ ਦਾ ਨਾਮ ਹੈ। ਸਿੱਖਾਂ ਨੂੰ ਨਾ ਸਿੱਖੀ ਦਾ ਪਤਾ ਨਾ ਸਿੱਖ ਦਾ ਪਤਾ। ਸਿੱਖ ਦਾ ਕਿੱਡਾ ਵਿਸ਼ਾਲ ਦਾਇਰਾ ਹੈ, ਸਿੱਖੀ ਦਾ ਕਿੱਡਾ ਵਿਸ਼ਾਲ ਦਾਇਰਾ ਹੈ। ਸਿੱਖੀ ਸਰਬ ਵਿਆਪੀ ਚੀਜ਼ ਹੈ, ਇਹ ਸਿੱਖਿਆ ਸਰਬ ਵਿਆਪੀ ਹੈ, ਪਰ ਇਹਦੇ ਸਿੱਖਿਆ ਲੈ ਕੇ ਹੀ ਸਰਬ ਵਿਆਪੀ ਸੋਚ ਬਣਦੀ ਹੈ। ਇਹ ਤੋਂ ਤਾਂ ਵੱਡੀ ਕੋਈ ਵਿਸ਼ਾਲ ਸੋਚ ਹੀ ਨਹੀਂ ਹੈ ਜਿਹਦੇ ਵਿੱਚ ਸਾਰੇ ਧਰਮ ਸਮਾ ਜਾਣ। ਐਡਾ ਬੜਾ ਇਹ ਹਿਰਦਾ ਸਿੱਖ ਦਾ, ਐਡਾ ਬੜਾ ਦਿਲ ਸਿੱਖ ਦਾ, ਜੈਸੇ ਧਰ ਉੱਪਰ ਆਕਾਸ਼, ਸਭ ਕੁਝ ਸਮਾ ਜੂ ਉਹਦੇ ਵਿੱਚ। ਇਹਨਾਂ ਦਾ ਤਾਂ ਨਹਿਰੋ ਹੈ, ਇਹਨਾਂ ਦਾ ਵੈਰ ਵਿਰੋਧ ਹੈ, ਨਫ਼ਰਤ ਹੈ। ਇਹ ਸਿੱਖੀ ਹੈ ਨਫ਼ਰਤ, ਵੈਰ ਵਿਰੋਧ ਵਾਲੀ ਜਿਹੜਾ ਹਿਰਦਾ ਉੱਤੇ ਸਿੱਖੀ ਹੈ, ਸਵਾਲ ਹੀ ਪੈਦਾ ਨਹੀਂ ਹੁੰਦਾ ਸਿੱਖੀ ਦਾ। ਸਿੱਖੀ ਕੋਈ ਭੇਖ ਦਾ ਨਾਂ ਨਹੀਂ ਹੈ, ਇਹ ਭੇਖ ਤੇ ਜਿਹੜੇ ਨੇ ਸਿੱਖੀ ਨੂੰ ਰੱਖੋ ਤੁਸੀਂ ਆਪਣੇ ਨੂੰ। ਇਹ ਸਭ ਖੰਡਨ ਕੀਤਾ ਇਹਨੇ ਗੁਰਬਾਣੀ ਨੇ। ਦੇਖੋ, ਜੇ ਕੋਈ ਸਾਡਾ ਆਦਮੀ ਬੇਵਕੂਫ ਹੈ, ਉਹ ਗਲਤੀ ਕਰਦਾ, ਤਾਂ ਜੇ ਤਾਂ ਬੇਵਕੂਫ ਹੈ ਤਾਂ ਕਹੇ ਤੇ ਹਟ ਜਵੇ। ਉਹ ਸਾਡੇ ਕੋਲ ਕੋਈ ਇਲਾਜ ਹੀ ਨਹੀਂ ਉਹਨੂੰ ਮੰਨਣ ਦਾ। ਇਹੀ ਆ ਵੀ ਸਾਡੇ ਵਿਰੋਧੀ ਧਿਰ ਦਾ ਉਹ ਬੰਦਾ ਏਜੰਟ ਹੈ, ਸਾਡੇ ਝਾਵੜਿਆ, ਉਹ ਸਾਡਾ ਨੁਕਸਾਨ ਕਰਨਾ ਚਾਹੁੰਦਾ। ਚਲੋ ਆਪਾਂ ਨੇ ਕਹਿਤਾ, ਜਿਹੜਾ ਫੇਰ ਵੀ ਕਰੂ ਉਹਦਾ ਸਾਡੇ ਨਾਲ ਅਕੈਡਮੀ ਨਾਲ ਕੋਈ ਲਿੰਕ ਨਹੀਂ ਹੈ।